ਆਪ ਕੋ ਕੀ ਹੋਵੇ ਬੱਲੂ
ਡਾਕਟਰ ਸਾਹਿਬ, ਪਿੰਡ ਕਿਹੜਾ? ਤੇੜਾ ਪਿੰਡ ਬੱਲੂ ਬੱਲੜਵਾਲ।
ਬੱਲੜਵਾਲ। ਬੱਲੜਾਲ।
ਡਾਕਟਰ ਸਾਹਿਬ, ਇੱਥੇ ਬਾਜੀ ਉੱਡਣੀ ਜੇ ਸਵੇਰੇ, ਤੇ ਆਹ ਕਬੂਤਰ ਜੇ ਜਿਹੜੇ
ਮੁੰਡੇ ਕੋ ਕੱਲ ਆਏ, ਚਾਰ ਮੋਹਰਾਂ ਲੱਗੀਆਂ
ਉੱਡਣੇ ਆ, ਚਾਰ ਦੇਸੀ ਜੇ ਤੇ ਚਾਰ ਮਲਵਈ ਜੇ।
ਸਾਡੇ ਸ਼ਹਿਰ ਤੋਂ ਨਹੀਂ ਸ਼ਹਿਰ। ਉਹ ਕਹਿੰਦਾ ਪਿੰਡ ਦਾ ਕਬੂਤਰ ਨਹੀਂ।
ਆਹ ਕਰੋ ਸ਼ੌਂਕ।
ਦੇਸੀ ਤੇ ਨਹੀਂ।
ਉਹ ਦੇ ਦੋ ਯਾਰ ਬਾਬੇ ਨੂੰ ਜਿਹੜਾ ਮੰਗਦਾ।
ਕੀ ਨਹੀਂ, ਉਹ ਗੱਲ ਕਰਨ ਡਿਆ ਵੈਸੇ ਹੀ। ਮੈਂ ਅੱਗੇ ਨੂੰ ਕਹਿਣਾ, ਮੈਂ ਕਿਹਾ ਜੇਠ ਚ ਮਿਰਚੂ ਆ ਗਈ, ਇੰਨਾ ਕਬੂਤਰ ਤੇ ਜ਼ਿਆਦਾ ਕਬੂਤਰ ਤੇਰੇ ਡੱਬੇ 'ਚ ਪੈ ਜਾਣੇ ਜਿੰਨੇ ਤੇਰੇ ਕੋਲ ਨੇ ਸਾਰੇ।
ਨਹੀਂ, ਤੂੰ ਜਾਣਾ, ਤੈਨੂੰ ਖੜਨਾ ਪੈਣਾ।
ਜਿਹੜਾ ਮਰਜ਼ੀ ਆ ਜਾਓ, ਕੋਈ ਗੱਲ ਨਹੀਂ।
ਜਦੋਂ ਮਰਜ਼ੀ ਲੈ ਲਿਓ ਯਾਰ ਜਿੰਨੇ ਲੈਣੇ।
ਲਾਈ ਜਾਣੀ ਹੂੰ ਰਗੜ ਰਗੜ ਕੇ ਲਾਈ ਜਾਣੀ ਹੈ।
ਹਾਂ। ਮੈਂ ਬੜੇ ਦਿਨਾਂ ਦਾ ਰੋਣਾ ਇਹ
ਕਿੰਨੇ ਬੜਾ ਲੱਗਣ
ਇਹਨਾਂ ਤੋਂ ਪਹਿਲਾਂ ਪੁੱਛ ਲਾ ਮੈਂ ਕਿਉਂ ਖੁੱਡੇ ਚੰਗੀ ਤਰ੍ਹਾਂ ਪੱਕੇ।
ਉਹ ਗੁੱਡਾ ਥੋੜਾ ਜਿਹਾ ਵੱਡਾ ਕਰ।
ਨਹੀਂ, ਜਾਲ ਬਦਲਾ ਦੇਣਾ, ਐ ਕਰ ਦੇ, ਜਾਲ ਐ ਕਰ ਦੇ,
ਹੈਂ, ਗੁੱਡਾ ਥੋੜਾ ਜਿਹਾ ਕੱਟ ਦੋ ਨਾ। ਗੁੱਡਾ ਜਿਵੇਂ ਸਰੀਆ ਨਹੀਂ ਹੈ, ਜਿਵੇਂ ਸਰੀਆ ਨਹੀਂ ਹੁਣ ਉਹਦੀ ਬਰਾਬਰ ਤੇ ਖੁੱਡਾ ਹੋਵੇ, ਉਹਦੀ ਕਟਿੰਗ ਕਰਾ ਦਿਓ ਜਾਲੀ ਦੀ, ਉਹਨੂੰ ਖੁੱਡੇ ਦੇ ਨਾਲ ਲਾ ਦਿਓ।
ਜਾਲ ਆੜੇ ਉੱਚੇ ਕਰ ਦੇ, ਹਾਂ ਖੜੀ ਕਰਾ ਦੇ ਤੁਹਾਡੇ ਨਾਲ ਆ ਨਾਲ ਇਧਰੋਂ ਲੈਂਟਰ ਖੋਲਾ
ਬਸ ਬਸ, ਬੰਦਾ ਤਾਂ ਮਾੜਾ ਮੋੜਾ ਚੱਲਦਾ ਵਿੱਚ ਇਹਦੇ ਵਿੱਚ ਤਾਈਓ ਤੇ ਬਿੱਲੀ ਨਹੀਂ ਵੜਦੀ ਤੇ
ਬੰਨੇ ਦੇ ਹਰੇ ਹਰੇ ਲੈਂਟਰ ਖੋਲੇ।
ਇੰਨੇ ਬੜਾ ਸਿਰਾ ਕਰਾਉਣਾ ਕਬੂਤਰ ਨੇ ਓਏ, ਇੰਨੇ ਬੜਾ ਸਿਰਾ ਕਰਨਾ।
ਨੀਲੀ ਵੀ ਇਹਦੇ ਵਿੱਚ ਵੜਨ ਦੀ। ਪਰ ਇਹ ਚੱਕਰ ਇਹ ਆ ਵੀ ਇਹ ਠੰਡਾ ਬੜਾ ਹਨਾ। ਠੰਡੇ ਵੀ ਇਹ ਅਸੀਂ ਤੇ ਪੈਸੇ ਲਾ ਲਾ ਕੇ ਸ਼ਦਾਈ ਹੋ ਗਏ ਆ ਤੇ ਭੈਣ ਚੋਦ ਉਹ ਥੋੜੀ ਗੱਲ ਬਣਦਾ।
ਵੇਖੀ ਜਾਲ ਇਹਦੇ ਕਿਤੇ ਆ ਗਈ।
ਤਾਂ ਆਪਣੇ ਕੋਲ ਵੀ ਦੱਸਣਾ ਪੈਣਾ ਆਪਣੇ ਬੜਾ ਦਵਾ।
ਪਰੇ ਹੋ ਗਈ। ਸੰਦੀਪ ਉਰੇ ਆ, ਸੰਦੀਪ ਉਰੇ ਆ।
ਚਲੋ ਉਧਰ ਨੂੰ ਕਰ ਲਾਂ ਗੱਲ ਮਤੀ ਦੀ ਤੇ ਕੋਈ ਠੀਕ।
ਇਹਦੇ ਉੱਤੇ ਹੱਥ ਰੱਖੀ ਇਸ ਤਰ੍ਹਾਂ ਹੀ, ਮੈਂ ਉੱਧਰ ਜਾਣਾ।
ਛੱਡ ਦੇ।
ਧੁੰਦਲੀ ਧੁੰਦਲੀ ਜਿਹੀ ਆਉਂਦੀ ਹੈ ਫੋਟੋ।
ਹਾਂ, ਓਕੇ।
ਇੱਧਰ ਨੂੰ ਘੁੰਮ ਜਾ।
ਕੱਢ ਦਾ।
ਨਹੀਂ ਨਹੀਂ, ਪੂਰੀ ਬਣ ਦੇਣੀ ਹੈ 5 2-3 ਮਿੰਟ ਦੀ। ਐਨ ਮਾਰੀ ਮੁਰੀ ਜਾ ਉੱਤੇ।
ਕਿਹੜਾ ਭਲਾ ਵਾੜਿਆ ਫੜਿਆ? ਅੱਛਾ, ਵਾੜਿਆਂ ਦੇ ਨਾਲ ਕਬੂਤਰ ਪੂਰੀ ਲਾਲ ਅੱਖ ਦਾ। ਚੱਲ। ਤੇ ਜਿਹੜਾ ਦੂਜਾ ਕਬੂਤਰ ਵਾੜਿਆ ਨਾ ਕਿੱਦਾਂ ਫੜਿਆ? ਤੇ ਪੁੱਛ ਕੇ ਦੇ ਦੇਗਾ।